ਨਤਪਾ ਜੀ ਸਤਿ ਸ਼੍ਰੀ ਅਕਾਲ ਅੱਛਾ ਜੀ ਪਰ ਇਸ ਸਰਕਾਰੀ ਕੀ ਹਾਲ ਚੱਲ ਤੁਹਾਡਾ ਫਾਨੀ ਜੀ ਬਹੁਤ ਵਧੀਆ ਜੀ ਕਿਰਪਾ ਸ਼ੁਕਰ ਹੈ ਜੀ ਤੇ ਬੜੀ ਬੜੀ ਸੇਵਾ ਤੁਸੀਂ ਕਮਾਲ ਕਰਤੀ ਜੀ ਖਿਆਲ ਮੁਹੱਬਤ ਬਲੀ ਜੀ ਦੀ ਕਿਸ਼ਤੀ ਬਣਾਈ ਕਮਾਲ ਹੈ ਜੀ ਅਜਾ ਇਹਦਾ ਇਹਦਾ ਕਿਸੇ ਕੋ ਪਰ ਫਾਨੀ ਜੀ ਪਰ ਦਵਾ ਜੀ ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਪੈ ਸਕਦਾ ਅਸਾਂ ਰੱਖੀ ਗਈ ਤਾਂ ਉਹ ਅੱਜ ਬਹੁਤ ਬੋਤ। ਹਰ ਸਭ ਸਵਾ ਦੇ ਕਰੀਬ ਤੁਸੀਂ ਬਣਾਤੀਆਂ ਔਰ ਇੱਕ ਵੀ ਵੱਡੀ ਸੇਵਾ ਤੁਸੀਂ ਅੱਜ ਅੱਜ ਤੋਂ ਬਣਾ ਲਿਆ ਜੀnabla ਜੀ ਤੇ ਗੁਰੂ ਮਹਾਰਾਜ ਨੇ ਬਾਈ ਪਹਿਲਾਂ ਕਿਰਪਾਈ ਕੀਤੀ ਹੋਈ ਹੈ ਬਤੇਰੀ ਤੇ ਉਹਨੇ ਜੋ ਤੁਸੀਂ ਜਿਹੜਾ ਦਸਬੰਦ ਕੱਢਿਆ ਇਹ ਇਹ ਆਰਾ ਨਹੀਂ ਜਾਂਦਾ ਜੀ ਇਹ ਪੰਨ ਜਿਹੜਾ ਕਿ ਤੁਹਾਨੂੰ ਹੋਰ ਚਾ ਲੈ ਕੇ ਜਾਵਾਂਗਾ ਰਖਬਾਦੀ ਹਾਂ ਜੀ ਜੀ ਇਹ ਮੈਨੂੰ ਮੈਨੂੰ ਬਹੁਤ ਚਿੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਲੋਕਾਂ ਦੇ ਕੰਮਾਂ ਚ ਲੋਕਾਂ ਦੀ ਸੇਵਾ ਚ ਲਾਗੇ ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ ਤੁਸੀਂ ਕੰਪਿਊਟਰ ਤੋਂ ਡਿਜ਼ਾਈਨ ਬਣਾਏ ਨੇ ਸਾਰੀ ਛੋਟੀ ਥੋੜੀ ਬਣੀ ਹੈ ਸਾਰੀ ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ ਮੈਂ ਉਹ ਵੀ ਸੁਣ ਦਿੱਖੇ ਤੇ ਤਖਨ ਦਿੱਤਾ ਨਵਾਲ ਵੀ ਬਹੁਤ ਵਾਰ ਚੰਨ ਵਾਲੀ ਹਾਂ ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾ ਸਾਰੀਆਂ ਇੱਕ ਕਿਸਤੀਆਂ ਚ ਲਾਉਂਦੀਆਂ ਔਰ ਜਿਹੜਾ ਤੁਸੀਂ ਨਾਮ ਰੱਖਿਆ ਉਹ ਵਧੀਆ ਆ ਜੀ ਇਹ ਪਿੱਛੇ ਆਇਆ ਜੀ ਸਾਹਮਣੇ ਜੀ ਜੀ ਨਹੀਂ ਨਹੀਂ ਦੇਖੋ ਸੰਕਟ ਆ ਗਿਆ ਤਰ ਕੁਦਰਤ ਦੀ ਮਾਰਾ ਕੁਦਰਤ ਤੱਕੇ ਕੋਈ ਜੋਰ ਨਹੀਂ ਪਰ ਮਤਲਬ ਜਦੋਂ ਇਹ ਹੱਜ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਥੀ ਦੇ ਰੂਪ ਦੇ ਵਿੱਚ ਰੱਬ ਰਹਦੇ ਹੀ ਐ ਥੀ ਰਹਿੰਦਾ ਉਹ ਆਪ ਤਾਂ ਆਉਂਦਾ ਨਹੀਂ ਕਿਸੇ ਨਾ ਕਿਸੇ ਰੂਪ ਵਿੱਚ ਆਉਂਦਾ ਹੁੰਦਾ ਹੈ ਕਿਹਾ ਜਾਣੇ ਕਿਸ ਬੇਸ ਵਿੱਚ ਨਾਰਾਇਣ ਮਿਲ ਜਾਏ ਸੋ ਆ ਜਿਹੜਾ ਤੁਸੀਂ ਸੇਵਾ ਕੀਤੀ ਐ ਔਰ ਤੁਸੀਂ ਕਹਿ ਜੇ ਹੋਰ ਬਣਵਾਉਣੀ ਆ ਹੋਰ ਬਣਵਾ ਲਿਓ ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀ ਆ ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ ਤੁਸੀਂ ਬਣਾ ਲਓ ਸਵੇ ਬਹੁਤ ਵੱਡੀ ਸੇਵਾ ਜੀ ਇਹ ਬਹੁਤ ਰਹੀ ਚਰਚਾ ਹੋਈ ਐ ਤਾਂਕ ਵਕਤ ਦੇ ਇਸ ਯਾਤ ਪੰਜਾਬ ਦੀ ਬਾਕੀ ਇੰਡਸਟਰੀ ਵੀ ਜਾ ਕੇ ਹਮ ਯਾਨੀ ਜੇ 10-10 ਦੀਆਂ ਜਿੰਸ਼ੀਆਂ ਪਰ ਲੋਕ ਪਰ ਹਜ਼ਾਰ ਜਿੰਸ਼ੀਆਂ ਕੋ ਦਰਜਤ ਪੜ ਸਕੀ ਜੀ ਮੇਰੇ ਪਿੰਡ ਦੇ ਵਿਹਾਜੀ ਉਹਦੇ ਉੱਤੇ ਨਹੀਂ ਚਲੋ ਇਸ ਵਾਰ ਦੇ ਵਿੱਚ ਸਭ ਤੋਂ ਵੱਧ ਪਾਣੀ ਆਇਆ ਅਗਲੀ ਵਾਰ ਤੋਂ ਆਪਾਂ ਜਿਹੜਾ ਉਹਦੇ ਇਹ ਜਿਹਾ ਕਰਕੇ ਰੱਖਾਂਗੇ ਕਿ ਇੱਕ ਵੀ ਬੰਦੇ ਨੂੰ ਮਤਲਬ ਗੁਲਾਣਾ ਪੂਜੇ ਕੋਈ ਬਾਹਰ ਨਾ ਸੋਵੇਂ ਕੋਈ ਪਾਣੀ ਉਹਨਾਂ ਦੇ ਪਸ਼ੂ ਜਾਂ ਉਹਨਾਂ ਨੇ ਜਿਹੜੇ ਰੱਖੇ ਨੇ ਡੰਗਰ ਜਿਨ੍ਹਾਂ ਕਰਕੇ ਕੋਈ ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈ ਕੋਈ ਮੱਜਾਂ ਦਾ ਕੰਮ ਕਰਦਾ ਹੈ ਤੋਂ ਪਰ ਤੁਸੀਂ ਜਿਹੜਾ ਜਿਹੜਾ ਤੁਸੀਂ ਸੇਵਾ ਆਪੀ ਲੈ ਲਈ ਜਿਹੜੀ ਉਹ ਅਸਲ 'ਚ ਆਪਣੀ ਲਈ ਪ੍ਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵੀ ਭਾਈ ਸੇਵਾ ਰਤੋਂ ਆ ਲੈਣੀ ਹੈ ਪ੍ਰਤਪਾਲ ਜਿਆ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਅਜਾ ਵੀ ਧਰਤੀ ਤੇ ਹਜੇ ਲੋਕ ਹੈਗੇ ਨੇ ਜੀ ਹੈ ਜੀ ਜੋ ਵਾਚਾਇਆ ਜੀ ਉਹ ਕੈਲੀ ਕਰੇ ਕਰ ਲਈ ਨਾਲੇ ਬਸ ਮੈਂ ਰਾਮਰੇ ਸ਼ੋਭਾ ਤੇ ਜੀ ਸੀ ਡੱਟੇ ਜੀ ਸ਼ੋਭਤ ਨਾਲ ਹੋਏ ਮੈਂ ਆਉਂਗਾ ਬਸ ਇੱਕ ਕਦੇ ਦਿਨ ਨੂੰ ਜਿਹੜਾ ਛੁੱਟੀ ਮਿਲ ਜੂਗੀ ਮੈਂ ਹਸਤਾਖਰ ਚ ਬੋਲ ਰਿਹਾ ਤੇ ਮੈਂ ਮਿਲ ਕੇ ਵੀ ਜਾਉਂਗਾ ਤੁਹਾਨੂੰ ਦੇਖੋ ਕੁਦਰਤ ਕੀ ਗਾਇਨ ਕਰਦੀ ਹੈ ਕਿ ਉਸ ਤੋਂ ਪਹਿਲਾਂ ਮੈਂ ਵੀ ਨਹੀਂ ਜਾਣਦਾ ਸੀ ਤੁਹਾਨੂੰ ਕਿ ਕੀ ਕੰਮ ਕਰਦੇ ਹਾਂ ਹੋਣੋ ਹੁਣ ਸਾਰੀ ਦੁਨੀਆ ਜਾਣਦੀ ਹੈ ਕਿ ਪ੍ਰਤਪਾਲ ਸਿੰਘ ਅੰਸਪਾਲ ਕੀ ਕਰਦਾ ਅਸਾਂ ਜੀ ਇਬਾਦਤ ਜੀ ਸ਼ੁਕਰ ਕਰਨਾ ਚਾਹੀਦਾ ਐਸੇ ਬਸ ਜੀ ਅੰਸਪਾਲ ਯਾਰ ਇਹ ਮੈਂ ਨਹੀਂ ਸ਼ੁਕਰ ਕਰਾਂਗਾ ਨਹੀਂ ਨਹੀਂ ਬਹੁਤ ਚੰਗਾ ਲੱਗਿਆ ਪ੍ਰਤਪਾਲ ਜੀ ਮੈਂ ਮਿਲ ਕੇ ਜਾਊਗਾ ਤੁਹਾਨੂੰ ਅਸਾਂ ਜੀ ਮਹਾਰਾਜ ਜੀ ਆ ਰਹੇ ਜੀ ਆ ਰਹੇ ਜੀ ਜੇ ਕੋਈ ਮਾਣ ਦਿਆ ਬਹੁਤ ਬੋਤਨ ਨੂੰ ਅਜੀ ਬੋਤਨ ਬਵਾਈ ਜੀ ਕਹਤਾਂ ਸਾਹ ਬਵਾਈ ਜੀ ਕੀ ਬਣ